Punjab to Spain TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਵਿੱਚ ਪਹੁੰਚੇ ਆਮ ਆਦਮੀ ਪਾਰਟੀ ਦੇ ਆਗੂ ਮਾਲਵਿੰਦਰ ਸਿੰਘ ਕੰਗ ਅਤੇ ਮੀਤ ਹੇਅਰ ਨੂੰ ਵਿਦਿਆਰਥੀਆਂ ਨੇ ਜੰਮ ਕੇ ਖਰੀਆਂ ਖਰੀਆਂ ਸੁਣਾਈਆਂ, ਜਿਸ ਕਾਰਨ ਆਗੂਆਂ ਨੂੰ ਉੱਥੋਂ ਬੇਰੰਗ ਚਿੱਠੀ ਵਾਂਗ ਵਾਪਸ ਮੁੜਨਾ ਪਿਆ।
ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰਾਂ ਮਾਲਵਿੰਦਰ ਸਿੰਘ ਕੰਗ ਅਤੇ ਗੁਰਪ੍ਰੀਤ ਸਿੰਘ ਮੀਤ ਹੇਅਰ ਦੀ ਫੇਰੀ ਦੌਰਾਨ ਵਿਰੋਧ ਪ੍ਰਦਰਸ਼ਨ ਕੀਤਾ ਅਤੇ ਕੈਂਪਸ ਦੇ ਚੱਲ ਰਹੇ ਮੁੱਦੇ ਤੇ ਵਿਦਿਆਰਥੀਆਂ ਨੇ ਸਰਕਾਰ ਦੇ ਸਟੈਂਡ ਤੇ ਸਵਾਲ ਉਠਾਉਂਦੇ ਹੋਏ ਪੁੱਛਿਆ ਕਿ ਆਪ ਆਗੂ ਉਹਨਾਂ ਦਾ ਸਮਰਥਨ ਕਿਉਂ ਨਹੀਂ ਕਰ ਰਹੇ? ਜਦੋਂ ਤੁਹਾਡੀ ਪਾਰਟੀ ਸੁਪਰੀਮੋ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ ਤਾਂ ਤੁਸੀਂ ਜੰਤਰ ਮੰਤਰ ਤੇ ਵਿਰੋਧ ਪ੍ਰਦਰਸ਼ਨ ਕਰਦੇ ਹੋ, ਪਰ ਹੁਣ ਸਾਡੇ ਨਾਲ ਕਿਉਂ ਨਹੀਂ ਖੜੇ?
ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ। ਇੱਕ ਮਿੰਟ, 2.5 ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ 2022 ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਯੂਨੀਵਰਸਿਟੀ ਹੈ ਤੁਹਾਡੀ ਤਾਂ ਬਾਅਦ ਚ ਬਣੀ।
ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ।
ਬੇਟਾ, ਮੇਰੀ
ਜਵਾਬ ਦਿਓ, 2.5 ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ? ਸਰਕਾਰ ਦੇ ਮੀਟਿੰਗਾਂ ਦੇ ਵਿੱਚ ਨਾ ਸ਼ਾਮਲ ਹੋਣ ਤੇ ਬਹੁਤ ਸਾਰੇ ਸਵਾਲ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ।
ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ 49 ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਪੈਸੇ ਕਿੱਥੇ ਨੇ?
ਕਿੱਥੇ ਆ ਉਹ?
ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ।
ਕਿਹੜਾ ਡਿਪਾਰਟਮੈਂਟ?
2.5 ਕਰੋੜ ਪਿੱਛੇ, 2.5 ਕਰੋੜ ਪਿੱਛੇ ਯੂਨੀਵਰਸਿਟੀ ਨੂੰ ਕੇਂਦਰੀਕਰਨ
ਮੈਂ ਤਾਂ 2001 ਦਾ ਜੁੜਿਆ।
ਮੈਂ ਜੀ ਸਟੂਡੈਂਟ
ਸੈਨੇਟ ਚ ਵੀ ਰਿਹਾ ਮੈਂ, ਸਟੂਡੈਂਟ ਲੀਡਰ ਵੀ ਰਿਹਾ।
ਪਿੱਛੇ ਵੇਚਣ ਚੱਲੇ ਸੀ ਇਹ।
ਨਹੀਂ, ਕੁਝ ਵੀ ਰਹੇ ਹੋ ਸਰ, ਮੈਨੂੰ ਸਵਾਲ ਕਰਨ ਦਾ
ਤੁਹਾਨੂੰ ਪਤਾ 2020 ਚ ਵੀ ਸੈਨੇਟ ਦੇ ਇਲੈਕਸ਼ਨ ਹੀ ਹੋਏ ਸੀ?
ਸਰ,
ਪਤਾ ਹੈ ਨਾ? ਇੱਕ ਮਿੰਟ, ਇੱਕ ਮਿੰਟ, ਸੁਣ ਲੈ।
ਹਾਂ ਹਾਂ ਹਾਂ।
ਤੂੰ ਸਟੂਡੈਂਟ ਹੈ ਨਾ? 2020 ਚ ਵੀ ਇਲੈਕਸ਼ਨ ਨਹੀਂ ਹੋਏ ਸੀ, ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ ਸਾਡਾ ਫਰਜ਼ ਹੈ।
ਇੱਕ ਅਸੀਂ ਕਰਾਏ ਸੀਗੇ।
ਇੱਕ ਮਿੰਟ, ਇੱਕ ਮਿੰਟ, ਮੇਰਾ ਇੱਕ ਜਵਾਬ ਹੈ, ਮੇਰਾ ਇੱਕ ਜਵਾਬ ਹੈ। 2021 ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਇੱਥੇ ਤੁਸੀਂ 24 ਘੰਟੇ ਨਹੀਂ ਸੀ, ਤੁਸੀਂ 24 ਘੰਟੇ ਨਹੀਂ ਸੀ, ਅਸੀਂ ਸੀਗੇ। ਅਸੀਂ
28 ਦਿਨ ਇੱਥੇ 24 ਘੰਟੇ ਰਹੇ ਆ।
ਇੱਕ ਮਿੰਟ, 24 ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ 24 ਘੰਟੇ ਨਹੀਂ ਦੱਸੇ। ਦੂਜੀ ਗੱਲ, 2022 ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਉਹ ਤੋਂ ਬਾਅਦ ਉਹ ਤੋਂ ਬਾਅਦ ਉਸ ਲਾਠੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ।
ਡਾਂਗਾ ਮਾਰੀਆਂ ਨੇ। ਅਸੀਂ ਕੁੜੀਆਂ ਨੇ ਹੰਡਾਈਆਂ ਨੇ।
ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ। ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ? ਲਾਠੀ ਚਾਰਜ ਜਵਾਬ ਜਵਾਬ
ਪੰਜਾਬ ਸਰਕਾਰ ਮੁਰਦਾਬਾਦ।
ਵਿਸ਼ਵ ਕੱਪ ਜਿੱਤਣ ਤੋਂ ਬਾਅਦ ਭਾਰਤੀ ਮਹਿਲਾ ਕ੍ਰਿਕਟ ਟੀਮ ਦੀਆਂ ਖਿਡਾਰਨਾਂ ਅਮਨਜੋਤ ਕੌਰ ਅਤੇ ਹਰਲੀਨ ਕੌਰ ਦਾ ਚੰਡੀਗੜ੍ਹ ਏਅਰਪੋਰਟ ਤੇ ਭਰਵਾਂ ਸਵਾਗਤ ਕੀਤਾ ਗਿਆ। ਪੰਜਾਬ ਦੀਆਂ ਇਹਨਾਂ ਧੀਆਂ ਦੇ ਸਵਾਗਤ ਲਈ ਪੰਜਾਬ ਸਰਕਾਰ ਦੇ ਨੁਮਾਇੰਦੇ ਅਤੇ ਪਰਿਵਾਰ ਸਮੇਤ ਵੱਡੀ ਗਿਣਤੀ ਵਿੱਚ ਪੰਜਾਬੀ ਪਹੁੰਚੇ।
ਭਾਰਤੀ ਮਹਿਲਾ ਕ੍ਰਿਕਟ ਵਿਸ਼ਵ ਕੱਪ ਟੀਮ ਦੀਆਂ ਖਿਡਾਰਨਾਂ ਅਮਨਜੋਤ ਕੌਰ ਅਤੇ ਹਰਲੀਨ ਕੌਰ ਦਿਓਲ ਦਾ ਚੰਡੀਗੜ੍ਹ ਏਅਰਪੋਰਟ ਪਹੁੰਚਣ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਚੰਡੀਗੜ੍ਹ ਏਅਰਪੋਰਟ ਤੇ ਹਰਲੀਨ ਦਿਓਲ ਤੇ ਅਮਨਜੋਤ ਕੌਰ ਦਾ ਵਿੱਤ ਮੰਤਰੀ ਹਰਪਾਲ ਚੀਮਾ, ਅਮਨ ਅਰੋੜਾ ਅਤੇ ਸੰਸਦ ਮੈਂਬਰ ਮੀਤ ਹੇਅਰ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਢੋਲ ਵਜਾ ਕੇ, ਗੁਲਦਸਤੇ ਦੇ ਕੇ, ਹਾਰ ਪਹਿਨਾ ਅਤੇ ਸ਼ਾਲ ਦੇ ਕੇ ਸ਼ਾਨਦਾਰ ਸਵਾਗਤ ਕਰਦੇ ਹੋਏ ਹਰਲੀਨ ਕੌਰ ਤੇ ਅਮਨਜੋਤ ਕੌਰ ਨੂੰ ਸਨਮਾਨਿਤ ਕੀਤਾ ਗਿਆ। ਦੋਵਾਂ ਮਹਿਲਾ ਖਿਡਾਰਨਾਂ ਦੇ ਪਰਿਵਾਰਕ ਮੈਂਬਰ ਵੀ ਉਹਨਾਂ ਦਾ ਸਵਾਗਤ ਕਰਨ ਲਈ ਹਵਾਈ ਅੱਡੇ ਪਹੁੰਚੇ।
ਨਹੀਂ ਸਰ, ਬਹੁਤ ਵਧੀਆ ਲੱਗ ਰਿਹਾ ਹੈ। ਮੇਰੀ ਮੀਤ ਹੇਅਰ ਸਰ ਨਾਲ ਪਹਿਲਾਂ ਵੀ ਇੱਕ ਵਾਰੀ ਗੱਲ ਹੋਈ ਸੀਗੀ ਤਾਂ ਉਹ ਕਹਿ ਰਹੇ ਸੀਗੇ ਕਿ ਤੁਸੀਂ ਮੈਡਲ ਜਿੱਤ ਕੇ ਆਓ, ਅਸੀਂ ਤੁਹਾਡਾ ਆਪੇ ਸਵਾਗਤ ਕਰਾਂਗੇ, ਤੇ ਉਹ ਆਪਣੇ ਪ੍ਰੋਮਿਸਸ ਤੇ ਖਰੇ ਉਤਰੇ। ਮੈਨੂੰ ਬੜਾ ਵਧੀਆ ਲੱਗਿਆ ਜਦੋਂ ਆਏ। ਤੇ ਸਰ, ਮੈਂ ਇਹ ਕਹੂੰਗੀ ਕਿ ਕੁੜੀਆਂ ਵੀ ਬਹੁਤ ਬੁਲੰਦੀਆਂ ਤੇ ਨੇ, ਤੇ ਮੈਂ ਕਹੂੰਗੀ ਕਿ ਉਹਨਾਂ ਨੂੰ ਕੋਈ ਰੋਕ ਟੋਕ ਨਾ ਹੋਵੇ, ਤੇ ਜੇ ਸਾਨੂੰ ਸਾਡੇ ਵਰਗੇ ਕਰਦੇ, ਮਤਲਬ ਮੇਰੇ ਪੇਰੈਂਟਸ ਵਰਗੇ ਕਰਦੇ ਨੇ।
ਹਰਲੀਨ ਹੋਰਾਂ ਦੇ ਨਾਲੇ ਵਾਅਦਾ ਕੀਤਾ ਸੀ ਕਿ ਤੁਸੀਂ ਵਰਲਡ ਕੱਪ ਜਿੱਤ ਕੇ ਆਉਣਾ, ਮੈਂ ਤੁਹਾਨੂੰ ਏਅਰਪੋਰਟ ਤੋਂ ਲੈਣ ਆਉਂਗਾ।
ਹਾਂ, ਲੈਣ ਉਹਦੇ ਲਈ
ਮੈਂ ਅੱਜ ਇੱਕ ਚਲੋ ਐਮਪੀ ਤਾਂ ਹੈ ਹੀ ਆ, ਪਰ ਮੈਂ ਖੇਡ ਪ੍ਰੇਮੀ ਤੌਰ ਤੇ ਵੀ ਮੈਂ ਸਾਡੀਆਂ ਜਿਹੜੀਆਂ ਧੀਆਂ ਨੇ ਉਹਨਾਂ ਦਾ welcome ਕਰਨ ਲਈ ਅੱਜ ਮੈਂ ਉੱਥੇ ਪਹੁੰਚਿਆ।
ਚੀਮਾ ਸਾਹਿਬ, ਰਿਵਾਰਡ ਪ੍ਰਾਈਜ਼ ਕੀ ਰਹਿਣ ਵਾਲਾ ਹੈ? ਕੌਣ ਖਜ਼ਾਨਾ ਤੁਹਾਡੇ ਹੱਥ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੀਆਂ ਤਿੰਨੋਂ ਪੰਜਾਬ ਦੀਆਂ ਧੀਆਂ ਦਾ ਪੰਜਾਬ ਪਹੁੰਚਣ ਤੇ ਸਵਾਗਤ ਕਰਦਾਂਗਾ, welcome ਕਰਦਾਂਗਾ। ਔਨ ਬਿਹਾਫ ਆਫ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਬਹੁਤ-ਬਹੁਤ ਸਵਾਗਤ। ਤਿੰਨਾਂ ਧੀਆਂ ਦਾ ਪਰਿਵਾਰ, ਉਹਨਾਂ ਦੇ ਮਾਤਾ-ਪਿਤਾ, ਦਾਦਾ ਜੀ, ਪੂਰੀ ਫੈਮਿਲੀ ਜਿਹੜੀ ਆ ਉਹ ਪਹੁੰਚ ਚੁੱਕੀ ਆ ਔਰ ਪੂਰੇ ਮੋਹਾਲੀ ਦੇ, ਪੰਜਾਬ ਦੇ ਖੇਡ ਪ੍ਰੇਮੀ ਜਿਹੜੇ ਨੇਗੇ ਉਹ ਵੀ ਪਹੁੰਚ ਚੁੱਕੇ ਨੇਗੇ। ਸੋ ਇਹ ਪੰਜਾਬ ਦੇ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਆ।
ਜਿਹੜੀ ਆਪਣੀ ਜਿੱਤ ਹੋਈ ਆ ਆਪਣੇ ਬੇਟੀਆਂ ਦੀ, ਔਰ ਇਹ ਬਹੁਤ ਹੀ ਮਤਲਬ ਖੁਸ਼ੀ ਦਾ ਪਲ ਹੈਗਾ ਜਿਹੜਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਉੱਥੇ ਲਾਈਵ ਮੈਚ ਦੇਖਿਆ ਹੈਗਾ। ਔਰ ਬੰਬੇ ਦੇ ਵਿੱਚ ਇਹ ਹਾਲ ਸੀਗਾ ਵੀ ਜਿਹੜੇ ਪੇਰੈਂਟਸ ਸੀਗੇ ਜਾਂ ਜਿੰਨੇ ਵੀ ਉੱਥੇ ਮਤਲਬ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ, ਉਹ ਜਦੋਂ ਧੀਆਂ ਜਿੱਤੀਆਂ ਆਪਣੀਆਂ ਔਰ ਇਹ ਮੱਥੇ ਨੂੰ ਹੱਥ ਲਾ ਰਹੇ ਸੀ, ਗਰਾਊਂਡ ਨੂੰ ਹੱਥ ਲਾ ਰਹੇ ਸੀ, ਕਿਉਂਕਿ ਵਰਲਡ ਕੱਪ ਆਪਾਂ ਪਹਿਲੀ ਵਾਰੀ ਜਿੱਤਿਆ ਹੈਗਾ। ਔਰ ਜਿੱਥੋਂ ਤੱਕ ਕੁੜੀਆਂ ਦਾ ਸਵਾਲ ਹੈਗਾ, ਮੈਂ ਕਹਿੰਦੀ ਬੱਚੇ ਇੰਨੇ ਮਿਹਨਤੀ ਨੇਗੇ ਔਰ ਮਾਂ-ਬਾਪ ਨੂੰ ਵੀ ਇਹਨਾਂ ਫਖਰ ਮਹਿਸੂਸ ਹੁੰਦਾ ਹੈਗਾ, ਕਿਉਂਕਿ ਕਹਿਣ ਨੂੰ ਹੁੰਦਾ ਜੀ, ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਅੱਗੇ ਆਪਣੇ ਸਮਾਜ ਦੇ ਵਿੱਚ ਸੀ ਵੀ ਨਹੀਂ ਜੀ ਕੁੜੀਆਂ ਨੂੰ ਆਹ ਨਾ ਕਰੋ, ਕਿਉਂਕਿ ਸਾਨੂੰ ਵੀ ਬੜੀਆਂ ਸਮੱਸਿਆਵਾਂ ਆਈਆਂ ਜਦੋਂ ਬੱਚੇ ਛੋਟੇ ਸੀ, ਤੁਹਾਨੂੰ ਪਤਾ ਹੀ ਆਪਣੇ ਸਮਾਜ ਦਾ। ਪਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਕਦੇ ਵੀ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ। ਜਿਵੇਂ ਅੱਜ ਹਰਲੀਨ ਨੇ, ਅਮਨਜੋਤ ਨੇ, ਪੂਰੀ ਇੰਡੀਆ ਟੀਮ ਨੇ, ਹਰਮਨ ਨੇ ਆਪਣਾ ਸਾਡਾ ਸਿਰ ਉੱਚਾ ਕੀਤਾ ਹੈਗਾ।
ਹੁਸ਼ਿਆਰਪੁਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦ ਪੁਲਿਸ ਨੇ ਜੱਗੂ ਭਗਵਾਨਪੁਰੀਆ ਗੈਂਗ ਦੇ ਦੋ ਮੈਂਬਰਾਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ। ਫੜੇ ਗਏ ਦੋਸ਼ੀਆਂ ਕੋਲੋਂ ਪੁਲਿਸ ਨੂੰ 4 ਪਿਸਤੌਲ ਬਰਾਮਦ ਹੋਏ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਨੂੰ ਸੁਰੱਖਿਅਤ ਸੂਬਾ ਬਣਾਉਣ ਲਈ ਵਿੱਢੀ ਮੁਹਿੰਮ ਦੌਰਾਨ ਵੱਡੀ ਸਫਲਤਾ ਹਾਸਲ ਕਰਦਿਆਂ Anti Gangster Task Force Punjab ਨੇ ਹੁਸ਼ਿਆਰਪੁਰ ਪੁਲਿਸ ਨਾਲ ਸਾਂਝੇ ਆਪਰੇਸ਼ਨ ਦੌਰਾਨ ਜੱਗੂ ਭਗਵਾਨਪੁਰੀਆ ਗੈਂਗ ਦੇ ਦੋ ਸਰਗਰਮ ਮੈਂਬਰਾਂ ਨੂੰ ਚਾਰ ਆਧੁਨਿਕ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਜਾਣਕਾਰੀ ਦਿੰਦਿਆਂ ਪੁਲਿਸ ਮੁਖੀ ਨੇ ਦੱਸਿਆ ਕਿ ਦੋਵੇਂ ਮੁਲਜ਼ਮ ਅਪਰਾਧਿਕ ਪਿਛੋਕੜ ਵਾਲੇ ਹਨ ਅਤੇ ਉਨ੍ਹਾਂ ਵਿਰੁੱਧ ਕਤਲ, ਅਗਵਾ ਅਤੇ ਬੱਚਿਆਂ ਦੀ ਤਸਕਰੀ ਸੰਬੰਧੀ ਕਈ ਮਾਮਲੇ ਦਰਜ ਹਨ।
ਤੁਹਾਡੇ ਸਾਹਮਣੇ ਹੈਗੇ ਚਾਰ ਵੈਪਨਸ ਸਾਨੂੰ ਰਿਕਵਰ ਹੋਏ ਆ। ਦੋ ਐਕਿਊਜ਼ਡ ਅਸੀਂ ਅਰੈਸਟ ਕੀਤੇ ਹੈ, ਜਿਹਦਾ ਨਾਂ ਹੈਗਾ ਸਵਿੰਦਰ ਸਿੰਘ ਉਰਫ ਬੋਦੀ ਤੇ ਸੁਖਮਨ ਸਿੰਘ ਉਰਫ ਜਸ਼ਨ। ਇਹ ਦੋਨੋਂ ਬੰਦੇ ਜਿਹੜੇ ਹੈਗੇ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਹੈ ਐਂਡ ਇਹਨਾਂ ਤੋਂ ਸਾਨੂੰ ਚਾਰ sophisticated foreign made weapons recover ਹੋਏ ਹੈ, ਕੁਝ ਲਾਈਵ ਕਾਰਟ੍ਰਿਜਸ ਦੇ ਨਾਲ। ਇਹ ਦੋ ਗਲੌਕ ਪਿਸਟਲ ਹੈਗੇ 9 mm and one pistol 30 bore PX3 and ਇੱਕ ਵਨ ਪਿਸਟਲ ਜਿਗਾਨਾ ਜੋ ਟਰਕੀ ਮੇਡ ਹੈ, along with one motorcycle, KTM motorcycle ਬਰਾਮਦ ਹੋਇਆ ਹੈ। ਇਹਨਾਂ ਤੇ ਅਸੀਂ ਇੱਕ FIR ਦਰਜ ਕੀਤੀ ਹੈ ਦਸੂਹਾ ਥਾਣੇ and they have been taken into custody and ਹੁਣ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ। ਐਂਡ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਕਲਾਨੌਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਫਾਇਰਿੰਗ ਹੋਈ ਸੀਗੀ ਗੁਰਦਾਸਪੁਰ ਦੇ ਵਿੱਚ, ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ। ਐਂਡ we are hopeful ਕਿ ਇਹ ਜੋ ਬੰਦੇ ਅਸੀਂ ਅਕਿਊਜ਼ਡ ਫੜੇ ਹੈਗੇ ਐਂਡ ਜੋ ਕਨਸਾਈਨਮੈਂਟ ਅਸੀਂ ਫੜਿਆ ਹੈਗਾ, ਇਹ ਜੱਗੂ ਭਗਵਾਨਪੁਰੀਆ ਗੈਂਗ ਨਾਲ ਇਹ ਰਿਲੇਟਡ ਹੈਗੇ ਐਂਡ ਅੰਮ੍ਰਿਤ ਦਾਲਮ ਇੱਕ ਫੋਰਨ ਹੈਂਡਲਰ ਹੈ ਜੋ ਇਹਨੂੰ ਹੈਂਡਲ ਕਰ ਰਿਹਾ ਸੀਗਾ ਇਹਨਾਂ ਨੂੰ। ਉਹਨਾਂ ਦੇ ਨੈਟਵਰਕ ਤੇ ਕਾਫੀ ਵੱਡਾ ਇੱਕ ਕਦਮ ਹੈਗਾ ਸਾਡਾ ਐਂਡ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਐਂਡ ਪੂਰਾ ਦਾ ਪੂਰਾ ਜਿਹੜਾ ਇਹ ਨੈਟਵਰਕ ਹੈ, ਇਹਨੂੰ ਅਨਅਰਥ ਕਰਕੇ ਡਿਸਮੈਂਟਲ ਕੀਤਾ ਜਾਊਗਾ।
ਸਿਮਰਨਜੀਤ ਸਿੰਘ ਮਾਨ ਵੱਲੋਂ ਅੰਮ੍ਰਿਤਸਰ ਵਿਖੇ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਜਿੱਥੇ ਕੇਂਦਰ ਸਰਕਾਰ ਤੇ ਗੰਭੀਰ ਦੋਸ਼ ਲਗਾਏ ਗਏ, ਉੱਥੇ ਹੀ ਖਾਲਿਸਤਾਨੀ ਅੰਦੋਲਨ ਅਤੇ ਸਿੱਖ ਹੱਕਾਂ ਲਈ ਵਿਧਾਨ ਸਭਾ ਵਿੱਚ ਬਿੱਲ ਲਿਆਂਦੇ ਜਾਣ ਦਾ ਐਲਾਨ ਵੀ ਕੀਤਾ ਗਿਆ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਅੰਮ੍ਰਿਤਸਰ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਤੇ ਖੁਫੀਆ ਏਜੰਸੀਆਂ ਵਿਰੁੱਧ ਗੰਭੀਰ ਦੋਸ਼ ਲਗਾਏ। ਉਹਨਾਂ ਕਿਹਾ ਕਿ ਅਮਿਤ ਸ਼ਾਹ, ਰਾਜਨਾਥ ਸਿੰਘ, ਅਜੀਤ ਡੋਵਾਲ, ਜੈਸ਼ੰਕਰ, ਸਮਿਤ ਗੋਇਲ ਅਤੇ ਰਵੀ ਸੇਨਾ ਦੇ ਸਮੂਹ ਦੀ ਮਿਲੀ ਭੁਗਤ ਨਾਲ ਕੈਨੇਡਾ, ਯੂਕੇ, ਪਾਕਿਸਤਾਨ ਤੇ ਭਾਰਤ ਵਿੱਚ ਸਿੱਖਾਂ ਦੇ ਅੰਤਰਰਾਸ਼ਟਰੀ ਕਤਲ ਹੋ ਰਹੇ ਹਨ। ਉਹਨਾਂ ਕਿਹਾ ਕਿ ਗੁਰਪਤਵੰਤ ਸਿੰਘ ਪੰਨੂ ਦੇ ਅਮਰੀਕਾ ਵਿੱਚ ਕਤਲ ਦੇ ਯਤਨ ਵਿੱਚ ਭਾਰਤੀ ਏਜੰਟ ਅਸਫਲ ਰਹੇ। ਉਹਨਾਂ ਐਲਾਨ ਕੀਤਾ ਕਿ ਜੇ ਭਾਈ ਮਨਦੀਪ ਸਿੰਘ ਉਪ ਚੋਣ ਜਿੱਤੇ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੰਮ੍ਰਿਤਸਰ ਵਿਧਾਨ ਸਭਾ ਵਿੱਚ ਸਿੱਖਾਂ ਦੇ ਹੱਕ ਵਿੱਚ ਵਿਸ਼ੇਸ਼ ਬਿੱਲ ਪੇਸ਼ ਕੀਤਾ ਜਾਵੇਗਾ।
ਮੁਲਕਾਂ ਦੇ ਵਿੱਚ ਵੜ ਕੇ ਟਰਾਂਸਨੈਸ਼ਨਲ ਕਤਲ ਕਰਨੇ ਸ਼ੁਰੂ ਕਰਤੇ ਹੈ।
ਤੇ ਉਹਨਾਂ ਦੀ ਜਿਹੜੀ ਜੁੰਡਲੀ ਹੈ, ਉਹ ਹੈਗੀ ਹੈ ਅਮਿਤ ਸ਼ਾਹ, ਰਾਜਨਾਥ ਸਿੰਘ, ਜੈ ਸ਼ੰਕਰ, ਅਜੀਤ ਡੋਇਲ, ਸਮਤ ਗੋਇਲ ਤੇ ਰਵੀ ਸਿਨਹਾ, ਇਹ ਰੌ ਦੇ। ਤੇ ਇਹਨਾਂ ਨੇ ਕੈਨੇਡਾ ਦੇ ਵਿੱਚ ਅਸੈਸੀਨੇਟ ਕਰਤੇ ਹੈ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ, ਸੁਖਦੂਲ ਸਿੰਘ, ਜਿਹੜੇ ਪਿੱਛੇ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਸੀਗੇ। ਉਹਨਾਂ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਜਾ ਕੇ ਗੱਲ ਕੀਤੀ ਹੈ ਕਿ ਇਹ ਇੰਡੀਆ ਨੇ ਸਿੱਖ ਕੈਨੇਡੀਅਨ ਸਿਟੀਜ਼ਨ ਇਹ ਮਰਵਾਤੇ ਹੈ। ਹੁਣ ਇਹਦੀ ਤਫਤੀਸ਼ ਹੋ ਰਹੀ ਹੈ। ਫਿਰ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡਾ ਜ਼ਹਿਰ ਦੇ ਕੇ ਮਰਵਾਤਾ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਮਾਰਤੇ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲਾ ਮਾਰਤਾ ਤੇ ਪੰਜਾਬ ਦੇ ਵਿੱਚ ਗੁਰਪ੍ਰੀਤ ਸਿੰਘ ਹਰੀਨੌ ਮਾਰਤਾ। ਹੁਣ ਇਹਦਾ ਜਵਾਬ ਕੌਣ ਦਊਗਾ ਕਿ ਇੰਡੀਆ ਨੇ ਇਹ ਦੇਸ਼ਾਂ ਦੀ ਸੋਵਰੇਨਿਟੀ ਤੋੜਤੀ ਹੈ, ਬਾਦਸ਼ਾਹੀ ਤੋੜਤੀ ਹੈ। ਅਮਰੀਕਾ ਦੇ ਵਿੱਚ ਪੰਨੂ ਦੇ ਉੱਤੇ ਕੋਸ਼ਿਸ਼ ਕੀਤੀ ਗਈ ਕਿ ਉਹਨੂੰ ਮਾਰ ਦਿੱਤਾ ਜਾਵੇ, ਪਰ ਇਹ ਰੌ ਦੇ ਜਿਹੜੇ ਅਫਸਰ ਨੇ, ਜਿਨ੍ਹਾਂ ਨੇ ਪੰਨੂ ਨੂੰ ਮਰਵਾਉਣਾ ਸੀਗਾ, ਇਹਨਾਂ ਨੇ ਬੇਤਹਾਸ਼ਾ ਪੈਸਾ ਜਿਹੜੇ ਕਿਰਾਏ ਤੇ ਭਾੜੇ ਦੇ ਏਜੰਟ ਸੀਗੇ, ਜਿਨ੍ਹਾਂ ਨੇ ਪੰਨੂ ਨੂੰ ਮਾਰਨਾ ਸੀਗਾ। ਦੇਖੋ ਤੁਸੀਂ ਆਪਣੇ ਮੁਲਕ ਦੀ ਕਿੱਡੀ, ਇਹ ਮੁਲਕ ਹੈ ਹੀ ਨਹੀਂ। ਜਿਹੜੇ ਰੌ ਦੇ ਅਫਸਰ ਸੀ, ਉਹਨਾਂ ਨੇ ਪੈਸੇ ਦੇਤੇ ਸਰਕਾਰ ਦੇ ਬੰਦਿਆਂ ਨੂੰ, ਜਿਹੜੇ ਐਕਟ ਕਰ ਰਹੇ ਸੀਗੇ ਕਿ ਅਸੀਂ ਬਦਮਾਸ਼ ਹੈ ਤੇ ਅਸੀਂ ਪੰਨੂ ਨੂੰ ਮਾਰ ਦਾਂਗੇ। ਤੇ ਇਹ ਰਿਪੋਰਟ ਜਦੋਂ ਉਹਨਾਂ ਕੋਲੇ ਚਲੀ ਗਈ ਤੇ ਪੰਨੂ ਨੂੰ ਬਚਾ ਲਿਆ, ਨਹੀਂ ਤਾਂ ਪੰਨੂ ਨੂੰ ਵੀ ਮਾਰ ਦੇਣਾ ਸੀਗਾ।
ਸੋ ਇਹ ਬਰਦਾਸ਼ਤ ਨਹੀਂ ਕੀਤਾ ਜਾਂਦਾ। ਮੈਂ ਤਾਂ ਖਾਲਿਸਤਾਨੀ ਹੈਗਾ। मोदी साहब, आप मेरे को मरवा सकते हैं, पर याद रखना कि आपके खानदान में कोई बचेगा नहीं फिर।
ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਦੀ ਆਪੱਤੀਜਨਕ ਵਰਤੋਂ ਦੇ ਮਾਮਲੇ ਵਿੱਚ ਐਸਸੀ ਕਮਿਸ਼ਨ ਨੇ ਸਖਤ ਨੋਟਿਸ ਲੈਂਦਿਆਂ 10 ਨਵੰਬਰ ਨੂੰ ਪ੍ਰਤਾਪ ਸਿੰਘ ਬਾਜਵਾ ਅਤੇ 17 ਨਵੰਬਰ ਨੂੰ ਡਿਪਟੀ ਕਮਿਸ਼ਨਰ ਤੋਂ ਰਿਪੋਰਟ ਤਲਬ ਕੀਤੀ ਹੈ।
ਵੱਖ-ਵੱਖ ਸੋਸ਼ਲ ਮੀਡੀਆ, ਟੀਵੀ, ਅਖਬਾਰਾਂ ਔਰ ਖੁਦ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੀ Facebook ਪੇਜ, ਅਨੁਸੂਚਿਤ ਜਾਤੀ ਵਰਗਾਂ ਦੇ ਧਰਮ ਸਥਾਨਾਂ, ਪਵਿੱਤਰ ਸਥਾਨਾਂ, ਅਨੁਸੂਚਿਤ ਜਾਤੀ ਵਰਗਾਂ ਨਾਲ ਸੰਬੰਧਿਤ ਗੁਰੂਆਂ, ਮਹਾਪੁਰਸ਼ਾਂ ਔਰ ਬਾਣੀ ਆਦਿ ਜਿਹੜੀਆਂ ਵੀ ਚੀਜ਼ਾਂ ਸਨਮਾਨ ਦੀਆਂ ਪ੍ਰਤੀਕ ਹਨ, ਜਿਵੇਂ ਬਾਬਾ ਜੀਵਨ ਸਿੰਘ ਜੀ ਗਰੀਬਾਂ ਦੇ, ਨਿਮਾਣੇ ਨਿਆਸਰੇ ਲੋਕਾਂ ਦੇ ਸਨਮਾਨ ਦੇ ਪ੍ਰਤੀਕ ਨੇ, ਉਹਨਾਂ ਦੀ ਜਿਹੜੀ ਵਰਤੋਂ ਤਸਵੀਰ ਦੀ ਜਿਹੜੀ ਇਹਨਾਂ ਵੱਲੋਂ ਕੀਤੀ ਗਈ ਆ, ਉਹ ਆਪੱਤੀਜਨਕ ਤਰੀਕਾ ਆ, ਕਿਉਂਕਿ ਤਸਵੀਰ ਦੇ ਉੱਪਰ ਉਮੀਦਵਾਰ ਤਰਨਤਾਰਨ ਤੋਂ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਸਾਹਿਬ, ਉਹਨਾਂ ਦੀ ਫੋਟੋ ਲੱਗੀ ਆ, ਪ੍ਰਿਯੰਕਾ ਗਾਂਧੀ ਜੀ, ਸੋਨੀਆ ਗਾਂਧੀ ਜੀ, ਖੜਗੇ ਸਾਹਿਬ, ਵੇਣੂ ਗੋਪਾਲ ਜੀ, ਰਾਜਾ ਵੜਿੰਗ ਜੀ, ਖੁਦ ਪ੍ਰਤਾਪ ਬਾਜਵਾ ਜੀ ਵਗੈਰਾ ਵਗੈਰਾ। ਵੱਡੀ ਲੜੀ ਆ। ਐਡਾ ਵੱਡਾ ਆਪੱਤੀਜਨਕ ਕਿ ਗੁਰੂਆਂ ਮਹਾਪੁਰਸ਼ਾਂ ਤੋਂ ਉੱਪਰ ਅਸੀਂ ਕਿੱਦਾਂ ਹੋ ਗਏ? ਇਹਦੇ ਲਈ ਜਿਹੜੀਆਂ ਅਸੀਂ ਜਿੱਥੇ ਚੋਣ ਕੋਡ ਆਫ ਕੰਡਕਟ ਦੀ ਉਲੰਘਣਾ ਆ, ਉੱਥੇ ਇਹ ਦਾਇਰਾ ਜਿਹੜਾ ਆ SC ST Prevention of Atrocity Act 89, ਉਹਦੇ ਦਾਇਰੇ 'ਚ ਵੀ ਇਹ ਗੱਲ ਆਉਂਦੀ ਆ। ਇਸ ਲੜੀ ਦੇ ਵਿੱਚ ਅਸੀਂ ਸੰਬੰਧਿਤ ਡਿਪਟੀ ਕਮਿਸ਼ਨਰ ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਉਹ ਇਸ ਗੱਲ ਤੇ ਜਵਾਬ ਦੇਣਗੇ ਕਿ ਮਾਡਲ ਕੋਡ ਆਫ ਕੰਡਕਟ ਦੇ ਤਹਿਤ ਕਿਆ ਕਾਰਵਾਈ ਕੀਤੀ ਔਰ ਜਿਹੜਾ SC ST ਦਾ ਪ੍ਰੀਵੈਂਸ਼ਨ ਐਕਟ ਵਾ, ਉਹਦੇ ਤਹਿਤ ਇੱਥੇ ਇਹਨੂੰ ਕਿੱਦਾਂ ਡੀਲ ਕੀਤਾ ਗਿਆ। ਔਰ ਇਸ ਦਾ ਪੱਖ ਰੱਖਣ ਲਈ, ਕਿਉਂਕਿ ਪੂਰੀ ਮੰਚ ਦੇ ਉੱਤੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਸੀ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸੀਗੇ, ਉਹ ਆਪਣਾ ਪੱਖ ਰੱਖ ਸਕਦੇ ਆ, ਉਹਨਾਂ ਨੂੰ ਰੱਖਣ ਦਾ ਮੌਕਾ ਦਿੱਤਾ ਜਾਂਦਾ ਲਿਖਤੀ ਔਰ ਪੇਸ਼ ਹੋ ਕੇ ਨਿੱਜੀ ਤੌਰ ਤੇ ਉਹਨਾਂ ਨੂੰ ਵੀ ਚਿੱਠੀ ਕੱਢੀ ਆ।
ਅੰਮ੍ਰਿਤਸਰ ਵਿਖੇ ਬਿਜਲੀ ਵਿਭਾਗ ਦੇ 2100 ਤੋਂ ਵੱਧ ਲਾਭਪਾਤਰੀਆਂ ਨੂੰ ਮੁੱਖ ਮੰਤਰੀ ਮਾਨ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ, ਜਿਸ ਦੌਰਾਨ ਨੌਜਵਾਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖਣ ਨੂੰ ਮਿਲੀ ਅਤੇ ਉਹਨਾਂ ਨੇ ਸਰਕਾਰ ਦਾ ਧੰਨਵਾਦ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੰਮ੍ਰਿਤਸਰ ਵਿੱਚ ਬਿਜਲੀ ਵਿਭਾਗ ਦੇ 2100 ਤੋਂ ਵੱਧ ਲਾਭਪਾਤਰੀਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ। ਇਸ ਮੌਕੇ ਨਵੇਂ ਤਾਇਨਾਤ ਕੀਤੇ ਗਏ ਨੌਜਵਾਨਾਂ ਦੇ ਚਿਹਰਿਆਂ ਤੇ ਖੁਸ਼ੀ ਦਾ ਖਾਸ ਜੋਸ਼ ਵੇਖਣ ਨੂੰ ਮਿਲਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਨੌਜਵਾਨਾਂ ਨੇ ਕਿਹਾ ਕਿ ਉਹ ਗਰੀਬ ਅਤੇ ਮੱਧ ਵਰਗ ਪਰਿਵਾਰਾਂ ਨਾਲ ਸੰਬੰਧਿਤ ਹਨ, ਜਿੱਥੇ ਪੜ੍ਹਾਈ ਦੇ ਨਾਲ-ਨਾਲ ਰੋਜ਼ਾਨਾ ਦੀ ਜ਼ਿੰਦਗੀ ਦਾ ਸੰਘਰਸ਼ ਵੀ ਸ਼ਾਮਿਲ ਸੀ। ਉਹਨਾਂ ਇਸ ਗੱਲ ਤੇ ਤਸੱਲੀ ਜਤਾਈ ਕਿ ਹੁਣ ਉਹਨਾਂ ਨੂੰ ਵਿਦੇਸ਼ਾਂ ਦੀ ਧੱਕੇਸ਼ਾਹੀ ਦਾ ਦੁੱਖ ਨਹੀਂ ਸਹਿਣਾ ਪਵੇਗਾ, ਕਿਉਂਕਿ ਉਹਨਾਂ ਨੂੰ ਆਪਣੇ ਰਾਜ ਵਿੱਚ ਹੀ ਇੱਜ਼ਤ ਅਤੇ ਰੋਜ਼ਗਾਰ ਮਿਲਿਆ ਹੈ।
ਕੀ ਕਹਿਣਾ ਚਾਹੋਗੇ ਮੈਮ, ਅੱਜ ਨਿਯੁਕਤੀ ਪੱਤਰ ਤੁਹਾਨੂੰ ਦਿੱਤੇ ਜਾ ਰਹੇ ਨੇ, ਕਿੰਨੀ ਕੁ ਖੁਸ਼ੀ ਹੈ ਜੀ ਅੱਜ?
ਖੁਸ਼ੀ ਸਰ, ਬਹੁਤ ਜ਼ਿਆਦਾ ਖੁਸ਼ੀ ਹੈ। ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਕਿਉਂਕਿ ਅੱਜ ਸਾਡੀ ਮਿਹਨਤ ਦਾ ਮੁੱਲ ਪਿਆ ਹੈ, ਸਾਡੇ ਮਾਂ ਪਿਓ ਦੇ ਸੁਪਨੇ ਪੂਰੇ ਹੋਏ ਅੱਜ।
ਕਿਸ ਜੋਬ ਲਈ ਤੁਸੀਂ ਅਪਲਾਈ ਕੀਤਾ ਸੀ?
ਮੈਂ ਅਸਿਸਟੈਂਟ ਲਾਈਨਮੈਨ PSPCL department job ਲਈ ਸਿਲੈਕਟ ਹੋਈ ਹਾਂ।
ਤੇ ਕਦੋਂ ਤੁਸੀਂ ਅਪਲਾਈ ਕੀਤਾ ਸੀ ਜੀ?
ਸਰ, 6 ਮੰਥਸ ਪਹਿਲਾਂ ਪੋਸਟ ਲਈ ਅਪਲਾਈ ਕੀਤਾ ਸੀਗਾ।
ਤੇ ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ, ਬਿਨਾਂ ਕਿਸੇ ਸਿਫਾਰਿਸ਼, ਬਿਨਾਂ ਕਿਸੇ ਰਿਸ਼ਵਤ ਤੋਂ ਨੌਕਰੀ ਮਿਲ ਰਹੀ ਹੈ। ਬੱਚਿਆਂ ਦੀ ਮਿਹਨਤ ਦਾ ਮੁੱਲ ਪੈ ਰਿਹਾ ਹੈ ਅਤੇ ਉਹ ਆਪਣੇ ਸੁਪਨੇ ਪੂਰੇ ਕਾਮਯਾਬ ਕਰਨ ਹੋ ਰਹੇ ਨੇ।
ਪਹਿਲਾਂ ਕਿਸੇ ਸਰਕਾਰ ਦੇ ਵੱਲੋਂ ਜਦੋਂ ਤੁਸੀਂ ਅਪਲਾਈ ਕੀਤਾ ਸੀ ਪਹਿਲਾਂ ਜੀ?
ਹਾਂਜੀ, ਮੈਂ ਆਪਣੀ ਜੋਬ ਲਈ ਅਪਲਾਈ ਤਾਂ ਬਹੁਤ ਟਾਈਮ ਦੀ ਕਰ ਰਹੀ ਹਾਂ, ਬਟ ਅਨਸਕਸੈਸਫੁਲ ਰਹੀ।
ਔਰ ਸਰਕਾਰ ਦੇ ਇਸ ਕਾਰਜ
ਇਸ ਸਰਕਾਰ ਦੀ ਕਾਰਗੁਜ਼ਾਰੀ ਇੰਨੀ ਵਧੀਆ ਹੈ ਕਿ ਅੱਜ ਮੈਂ ਇੱਥੇ ਸਰਕਾਰੀ ਨੌਕਰੀ ਲਈ ਨਿਯੁਕਤੀ ਪੱਤਰ ਲੈਣ ਪਹੁੰਚੀ ਹਾਂ।
ਕੋਈ ਰਿਸ਼ਵਤ ਵਗੈਰਾ ਤਾਂ ਨਹੀਂ ਦੇਣੀ ਪਈ?
ਨਹੀਂ ਸਰ, ਬਿਲਕੁਲ ਵੀ ਨਹੀਂ। ਮੈਰਿਟ ਵਿੱਚ ਆਏ, ਅੱਛੇ ਨੰਬਰ ਲੈ ਕੇ, ਅਤੇ ਅੱਜ ਅਸੀਂ ਇੱਥੇ ਨਿਯੁਕਤੀ ਪੱਤਰ ਲੈਣ ਪਹੁੰਚੇ।
ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਏ। ਸੋ ਇਹਦੇ ਵਿੱਚ ਵਧੀਆ ਗੱਲ ਇਹ ਹੈ ਕਿ ਅਸੀਂ 2023 ਤੋਂ ਹੁਣ ਤੱਕ ਪੰਜਾਬ ਬਿਜਲੀ ਬੋਰਡ ਦੇ ਵਿੱਚ ਅਪਲਾਈ ਕੀਤਾ, ਪੇਪਰ ਦਿੱਤੇ, ਪੜ੍ਹਾਈ ਕੀਤੀ। ਸੋ ਇਸ ਦੇ ਸਦਕਾ ਸਾਨੂੰ ਜੋ ਵੀ ਸਾਡਾ ਰੈਂਕ ਬਣਿਆ, ਜੋ ਵੀ ਸਾਡੀ ਯੋਗਤਾ ਹੋਈ, ਸੋ ਉਸ ਯੋਗਤਾ ਦੇ ਅਨੁਸਾਰ ਸਾਨੂੰ ਅਸਿਸਟੈਂਟ ਲਾਈਨਮੈਨ ਦੀ ਭਰਤੀ ਵਿੱਚ ਨਿਯੁਕਤ ਕੀਤਾ ਗਿਆ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਿਯੁਕਤੀ ਪੱਤਰ ਵੰਡੇ ਜਾ ਰਹੇ ਹਨ। ਅਸੀਂ CM Bhagwant Singh ਮਾਨ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਸਾਨੂੰ ਬਿਨਾਂ ਕਿਸੇ ਰਿਸ਼ਵਤ, ਬਿਨਾਂ ਕਿਸੇ ਸਿਫਾਰਸ਼ ਤੋਂ ਪੰਜਾਬ ਦੀ ਸਰਕਾਰੀ ਨੌਕਰੀ ਵਿੱਚ ਨਿਯੁਕਤ ਕੀਤਾ ਗਿਆ ਹੈ। ਸੋ ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਅਤੀ ਧੰਨਵਾਦੀ ਹਾਂ।